ਲੈ ਦੱਸ, ਜੇ ਚਾਰ ਪੀਸ ਉਹਨਾਂ ਅਗਾੜੀ ਰੱਖੇ ਜਾਣ ਤੇ ਫਿਰ ਭਲਾ ਕਿੱਡੀ ਕੁ ਗੱਲ ਵਾ। ਪਤਾ ਨਹੀਂ ਕਿੱਥੇ ਲੁਕਾ ਲੁਕਾ ਚੀਜ਼ਾਂ ਰੱਖਦੇ ਰਹਿੰਦੇ ਆ।
ਐਵੇਂ ਨਾ ਬਹੁਤੇ ਖਾ ਮੇਰਾ ਪੁੱਤ, ਐਵੇਂ ਤੇਰਾ ਬੀਪੀ ਵਧ ਜਾਏਗਾ।
ਉਹ ਭੂਆ, ਐਵੇਂ ਨਾ ਫਿਕਰ ਕਰ, ਕਿਤੇ ਬੀਪੀ
ਮੰਮੀ, ਕਿੱਥੇ ਬੀਪੀ ਵਧ ਚੱਲਿਆ, ਫੜਾਓ, ਖਾਣ ਦੋ।
ਤੇ ਤੁਸੀਂ ਇੱਥੇ ਕੀ ਕਰਦੇ ਫਿਰਦੇ ਓ? ਇੱਧਰ ਆਓ ਘਰ।
ਆ ਗਏ, ਆ ਗਏ ਮੰਮੀ।
ਨਵ।
ਹਾਂਜੀ।
ਭੂਆ ਕਿੱਥੇ ਗਏ ਨੇ?
ਦੀਦੀ, ਉਹ ਤੇ ਬਾਹਰ ਨੇ।
ਫੇਰ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਤੇ ਇੱਥੇ ਬਹਿ ਤੇ ਗੁੱਸਾ ਨਾ ਕਰੀਂ।
ਹਾਂਜੀ ਦੀਦੀ, ਦੱਸੋ ਕੀ ਕਹਿਣਾ ਤੁਸੀਂ? ਮੈਂ ਕਿਹੜੀ ਗੱਲੋਂ ਗੁੱਸਾ ਕਰਨਾ ਵਾ?
ਮੈਂ ਇਹ ਕਹਿਣ ਡਈ ਆ ਵੀ ਭੂਆ ਦੀ ਹਰ ਗੱਲ ਨਾ ਮੰਨਿਆ ਕਰ, ਥੋੜੀ ਬਹੁਤੀ ਨਾ ਕਰਨੀ ਵੀ ਸਿੱਖ। ਤੂੰ ਜੋ ਭੂਆ ਆਂਦੀ ਆ ਉਹ ਕੰਮ ਕਰਨ ਡਈ ਆ। ਅਸੀਂ ਜਦੋਂ ਦੇ ਆਏ ਆ, ਤੈਨੂੰ ਮੈਂ ਵੇਖਣ ਡਈ ਆ, ਚੁੱਲ੍ਹੇ ਤੇ ਤੂੰ ਚਾਹ ਬਣਾਉਣ ਡਈ ਆ ਤੇ ਕਿੰਨਾ ਟਾਈਮ ਲੱਗਾ। ਅਸੀਂ ਤੇ ਹਜੇ ਹੁਣ ਅੱਪੜੇ ਹਾਂ, ਤੇ ਜੇ ਤੇਰਾ ਭੈਣ ਭਰਾ ਆਏ ਤੇ ਇੰਨਾ ਲੇਟ ਚਾਹ ਆਏ ਤੇ ਕੀ ਉਹ ਸੋਚਣਗੇ?
ਤੇ ਦੀਦੀ, ਹੁਣ ਮੈਂ ਵੀ ਦੱਸੋ ਕੀ ਕਰਾਂ? ਉਹਨਾਂ ਨੇ ਮੈਨੂੰ ਅਗਲਿਆਂ ਨੇ ਧਮਕੀ ਦਿੱਤੀ ਨਵੀਂ ਸਵੀਂ ਨੂੰ ਹੀ। ਤੁਹਾਨੂੰ ਮੈਂ ਦੱਸਿਆ ਵੀ ਸੀ ਨਾ ਵੀ ਗੈਸ ਜਿਹੜਾ 6 ਮਹੀਨਿਆਂ ਤੋਂ ਪਹਿਲਾਂ ਮੁੱਕਣਾ ਨਹੀਂ ਚਾਹੀਦਾ, ਨਹੀਂ ਤੇ ਮੈਂ ਤੇਰੇ ਹੱਡਾਂ ਚੋਂ ਕੱਢਣਾ ਵਾ। ਤੇ ਹੁਣ ਮੈਂ ਫਿਰ ਦੱਸੋ ਕੀ ਕਰਾਂ? ਫਿਰ ਬੈਠੇ ਰਹਿਣ ਦਿਆ ਕਰਾਂ ਜਿਹੜਾ ਵੀ ਕੋਈ ਪ੍ਰਾਹੁਣਾ ਆਉਂਦਾ ਵਾ। ਤੇ ਹਾਲੇ ਤੇ ਮੈਂ ਰਸੋਈ 'ਚ ਚਾਹ ਪੂਣੀ ਸੀ ਤੇ ਤਾਂ ਅਗਲੇ ਔਖੇ ਹੋਣ ਡਏ ਸੀ ਕਿ ਤੂੰ ਇੱਥੇ ਬਣਾਈ ਆ। ਹੁਣ ਮੈਨੂੰ ਫਿਰ ਕਰਨਾ ਤੇ ਪੈਣਾ ਹੀ ਆ।
ਨਵ, ਤੂੰ ਇਹ ਨਾ ਸੋਚੀਂ ਵੀ ਮੈਂ ਤੈਨੂੰ ਚੁੱਕਣਾ ਦੇਣ ਡਈ ਆ। ਮੈਂ ਇਹ ਕਹਿਣ ਡਈ ਆ, ਕੱਲ ਨੂੰ ਤੂੰ ਪਛਤਾਵੇਂਗੀ। ਮੈਨੂੰ ਪਤਾ ਭੂਆ ਦੇ ਸੁਭਾਅ ਦਾ ਕਿੱਦਾਂ ਦਾ ਹੈਗਾ ਵਾ। ਮੰਨਿਆ ਭੂਆ ਆਪਣੇ ਘਰ ਨੂੰ ਸਿਆਣੀ ਆ, ਪਰ ਅਗਲੇ ਨੂੰ ਇੰਨਾ ਵੀ ਨਹੀਂ ਤੰਗ ਕਰਨਾ ਚਾਹੀਦਾ।
ਦੀਦੀ, ਗੱਲ ਤੇ ਤੁਹਾਡੀ ਸਹੀ ਆ, ਪਰ ਹੁਣ ਦੱਸੋ ਮੈਂ ਵੀ ਕੀ ਕਰਾਂ? ਤੁਸੀਂ ਤੇ ਮੈਨੂੰ ਕਹਿ ਦਿੱਤਾ ਵਾ ਕਿ ਅੱਗੋਂ ਜਵਾਬ ਦੇ। ਅਗਲੇ ਪਤਾ ਕਿੰਨੀਆਂ ਗੱਲਾਂ ਸੁਣਾਉਂਦੇ ਨੇ, ਪਿਛਲਿਆਂ ਤੱਕ ਪਹੁੰਚਦੇ ਆ। ਫਿਰ ਮੈਂ ਕਿੱਦਾਂ ਗੱਲਾਂ ਸੁਣਾਂ? ਮੈਨੂੰ ਜਦੋਂ ਸਾਰਾ ਕੰਮ ਕਰਨ ਦੀ ਜਾਚ ਤੇ ਮੈਂ ਕਰ ਲੈਨੀ ਆ ਚੁੱਪ ਕਰਕੇ, ਐਵੇਂ ਇਹਨਾਂ ਤੋਂ ਬੇਇੱਜ਼ਤੀ ਕਰਾਉਣੀ ਆ।
ਜਿਹੜੀ ਉਹਨਾਂ ਬੇਇੱਜ਼ਤੀ ਕਰਨੀ ਹੈ ਨਾ, ਉਹ ਕਰ ਹੀ ਦੇਣੀ ਆ, ਭਾਵੇਂ ਤੂੰ ਚੁੱਲ੍ਹੇ ਕੰਮ ਕਰਦੀ ਰਿਹਾ ਕਰ। ਮੈਂ ਇਹ ਆਨੀ ਆ ਵੀ ਜਦੋਂ ਕੋਈ ਆਇਆ ਗਿਆ ਹੁੰਦਾ ਨਾ, ਉਦੋਂ ਤੂੰ ਗੈਸ ਤੇ ਕਰ ਲਿਆ ਕਰ, ਕਿਤੇ ਨਹੀਂ ਤੈਨੂੰ ਕੁੱਖ ਆਂਦੀ। ਕਿਸੇ ਦੇ ਸਾਹਮਣੇ ਇਹਨੇ ਕੀ ਕਹਿ ਦੇਣਾ ਵਾ? ਜੇ ਦੋ ਗੱਲਾਂ ਕਰੇ ਵੀ ਨਾ ਤੇ ਤੂੰ ਸੁਣ ਲਈਂ। ਨਾਲੇ ਸੱਚ ਮੈਨੂੰ ਚੇਤਾ ਆਇਆ ਵਾ, ਉਦਣ ਤੂੰ ਕੀ ਮੰਗਵਾਇਆ ਸੀ? ਲਵ ਦੱਸਣ ਡਿਆ ਸੀ, ਜਿੱਦਣ ਤੁਸੀਂ ਆਪਣੀ ਭੈਣ ਕੋ ਗਏ ਸੀ, ਲਵ ਮੈਨੂੰ ਦੱਸਣ ਡੇ ਸੀ ਵੀ ਭੂਆ ਕੋ ਪੈਸੇ ਵੀ ਨਹੀਂ ਹੈਗੇ, ਇਹਨਾਂ ਨੇ ਗੂਗਲ ਪੇ ਕੀਤੀ ਸੀ।
ਅੱਛਾ ਦੀਦੀ, ਪੈਸੇ ਭਾਜੀ ਨੇ ਸੈਂਡ ਕੀਤੇ ਸੀ?
ਮੈਨੂੰ ਨਵ ਕਿੱਥੇ ਪਤਾ ਲੱਗਣਾ ਸੀ? ਮੈਂ ਨਾ ਇਹਨਾਂ ਦਾ ਫੋਨ ਫੜਿਆ ਤੇ ਮੈਂ ਕਿਹਾ ਇਹ ਪੈਸੇ ਕਿੱਥੇ ਸੈਂਡ ਕੀਤੇ ਆ? ਉਹਨਾਂ ਮੈਨੂੰ ਦੱਸਿਆ ਸੀ ਵੀ ਨਵ ਨੇ ਨਾ ਪਾਰਸਲ ਮੰਗਾਇਆ ਸੀ ਤੇ ਭੂਆ ਕੋ ਪੈਸੇ ਹੈ ਨਹੀਂ ਤੇ ਫਿਰ ਮੈਂ ਸੈਂਡ ਕਰਤੇ।
ਅੱਛਾ, ਕੋਈ ਨਹੀਂ ਦੀਦੀ, ਮੈਂ ਨਾ ਉਹ ਤੁਹਾਨੂੰ ਪੈਸੇ ਦੇ ਦਿੰਨੀ ਆ। ਮੈਨੂੰ ਪਤਾ ਨਹੀਂ ਸੀ ਕਿ ਭਾਜੀ ਨੇ ਪੈਸੇ ਦਿੱਤੇ ਆ।
ਨਹੀਂ ਨਵ, ਮੈਂ ਪੈਸੇ ਨਹੀਂ ਲੈਣੇ, ਆਪੇ ਲਵ ਆਪਣੀ ਭੂਆ ਨਾਲ ਕਰ ਲੈਣਗੇ। ਮੈਂ ਤੇ ਇਹ ਸੋਚਿਆ ਸੀ ਵੀ ਤੂੰ ਏਅਰਿੰਗ ਵਗੈਰਾ ਮੰਗਾਏ ਹੋਣੇ ਆ, ਸਾਡੇ ਨਾ ਵਿਆਹ ਆਉਣ ਡਿਆ ਏ ਤੇ ਮੈਂ ਚੱਲ ਲੈ ਜੰਨੀ ਆ, ਕਿੱਥੇ ਇੰਨੇ ਮੰਗਵਾਉਂਦੀ ਰਹਾਂਗੀ।
ਨਹੀਂ ਨਹੀਂ ਦੀਦੀ, ਜਵੈਲਰੀ ਤੇ ਮੈਂ ਨਹੀਂ ਸੀ ਮੰਗਵਾਈ, ਮੈਂ ਨਾ ਥੋੜਾ ਜਿਹਾ ਮੇਕਅਪ ਦਾ ਸਮਾਨ ਮੰਗਵਾਇਆ ਸੀ ਤੇ ਓਦਾਂ ਮੇਰੇ ਕੋਲ ਹੈਗੀ ਆ ਤੇ ਉਹ ਮੈਂ ਤੁਹਾਨੂੰ ਦਿਖਾਲ ਦਿੰਨੀ ਆ, ਜੇ ਤੁਹਾਨੂੰ ਵਧੀਆ ਲੱਗੇਗੀ ਤੇ ਤੁਸੀਂ ਲੈ ਜਿਓ।
ਨਵ, ਤੇਰਾ ਫੋਨ ਆਉਣ ਡਿਆ ਲੱਗਦਾ।
ਆ ਪਿੰਡੋਂ ਆਉਂਦਿਆਂ ਹੋਣਾ ਵਾ।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਨਹੀਂ, ਉਹ ਨਾ ਪ੍ਰਾਹੁਣੇ ਆਏ ਸੀ ਘਰੇ। ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਬਾਅਦ ਵਿੱਚ ਫੋਨ ਕਰਾਂਗੀ। ਹਾਂਜੀ, ਚਲੋ ਠੀਕ ਹੈ, ਚੰਗਾ।
ਨਵ, ਕੋਈ ਗੱਲ ਨਹੀਂ, ਤੂੰ ਗੱਲ ਕਰ ਲੈਣੀ ਸੀ ਤੇ ਮੈਂ ਚੱਲ ਜਾਂਦੀ।
ਹਾਏ ਹਾਏ ਦੀਦੀ, ਕੋਈ ਗੱਲ ਨਹੀਂ, ਫਿਰ ਕੀ, ਹੁਣ ਤੁਸੀਂ ਆਏ ਹੋ, ਫੋਨ ਤੇ ਮੈਂ ਉਹਨਾਂ ਨੂੰ ਬਾਅਦ ਵਿੱਚ ਵੀ ਕਰ ਲੈਣਾ, ਤੇ ਤੁਸੀਂ ਸਮਾਨ ਵੇਖ ਲਓ, ਜਿਹੜਾ ਤੁਹਾਨੂੰ ਪਸੰਦ ਹੈ ਨਾ ਲੈ ਜਿਓ।
ਹੈ ਤੇ ਮੇਰੇ ਕੋਲ ਵੀ ਹੈਗੇ ਸੀ, ਪਰ ਮੇਰੇ ਸੂਟ ਨਾਲ ਨਹੀਂ ਮੈਚ ਹੋਣ ਡੇ। ਹੁਣ ਨਾ ਮੈਂ ਨਵਾਂ ਸੂਟ ਸਮਾਇਆ ਸੀ।
ਕੋਈ ਨਹੀਂ ਦੀਦੀ, ਆ ਵੇਖ ਲਓ, ਜਿਹੜੇ ਤੁਹਾਨੂੰ ਵਧੀਆ ਲੱਗਦੇ ਨਾ ਤੇ ਉਹ ਤੁਸੀਂ ਲੈ ਲਓ। ਨਾਲੇ ਇਹਨਾਂ ਦਾ ਕਿਹੜਾ ਕੁਝ ਲੱਥ ਜਾਂਦਾ ਵਾ, ਇੱਕ ਵਾਰੀ ਤੇ ਪਾਈਦੇ ਨੇ, ਇਹ ਕਿਹੜੇ ਰੋਜ਼-ਰੋਜ਼ ਪੈਂਦੇ ਆ। ਤੇ ਨਾਲੇ ਦੀਦੀ ਮਹਿੰਗੇ ਵੀ ਬੜੇ ਆਉਂਦੇ ਆ ਨਾ, ਰਲ ਮਿਲ ਕੇ ਬੰਦਾ ਟਾਈਮ ਸਾਰ ਲੈਂਦਾ। ਆਹ ਵੇਖ ਲਓ, ਆਹ ਮਲਟੀ ਕਲਰ ਦੇ ਜੇ, ਆਹ ਤੁਹਾਡੇ ਸਾਰੇ ਸੂਟਾਂ ਨਾਲ ਚੱਲ ਜਾਣੇ ਆ।
ਇੱਕ ਤਾਂ ਬੜੇ ਹੀ ਸੋਹਣੇ ਆ ਇਹ ਰਿੰਗ ਤੇ।
ਕੋਈ ਨਹੀਂ, ਤੁਸੀਂ ਸਾਰੇ ਲੈ ਲਓ ਜਿਹੜੇ ਜਿਹੜੇ ਲੈਣੇ ਆ।
ਹਾਂ, ਆਹ ਹੀ ਕਲਰ ਮੇਰੇ ਸੂਟ ਦਾ।
ਆਹ ਵੇਖੋ, ਜਿਹੜੇ ਮਰਜ਼ੀ ਸੂਟ ਨਾਲ ਚੱਲ ਜਾਣਾ ਵਾ।
ਉਦਾਂ ਮੈਂ ਗ੍ਰੀਨ ਹੀ ਸੂਟ, ਚੱਲ ਮੈਚ ਹੋ ਗਏ।
ਉਦਾਂ ਗ੍ਰੀਨ ਆ ਵੀ ਹੈਗੇ, ਪਰ ਆਹ ਲੈ ਲਓ, ਆਹ ਜ਼ਿਆਦਾ ਸੋਹਣਾ ਜੀ।
ਚੱਲ ਠੀਕ ਆ, ਆਹੋ ਲੈ ਲੈਣੇ।
ਤੇ ਹੋਰ ਵੀ ਵੇਖ ਲਓ ਜਿਹੜੇ ਵੇਖਣੇ, ਕਵਲ ਵੀ ਕੋਈ ਲੈ ਲੇਗੀ, ਉਹਦੇ ਲਈ ਵੀ ਵੇਖ ਲਓ ਜੇ ਕੋਈ ਉਹਦੇ ਸੂਟ ਨਾਲ ਵੀ ਰਲਦਾ ਵਾ ਤੇ।
ਤੂੰ ਤੇ ਕਹਿਣ ਡਈ ਲੈ ਲਓ, ਤੇ ਭੂਆ ਆ ਗਈ ਨਾ ਤੇ ਉਹਨੇ ਕਹਿਣਾ ਵੀ ਜਿਹੜੇ ਲਏ ਆ ਨਾ ਉਹ ਵੀ ਦੇ ਦਿਓ ਵਾਪਸ।
ਕਿਤੇ ਨਹੀਂ, ਤੁਸੀਂ ਮੰਮੀ ਨੂੰ ਨਾ ਦੱਸਿਓ, ਉਹਨਾਂ ਨੇ ਤੇ ਜਾਣਬੁੱਝ ਕੇ ਕਹੀ ਜਾਣਾ ਗੁਰਲੀਨ ਨੇ ਤੋੜ ਦੇਣੇ, ਆਹ ਕਰ ਦੇਣਾ, ਜੇ ਕਰ ਦੇਣਾ। ਤੁਸੀਂ ਆਹ ਵੇਖ ਲਓ ਜੇ ਆਹ ਰਲਦੇ ਕਿਸੇ ਸੂਟ ਨਾਲ ਤੇ।
ਚਲ ਆਹ ਛੋਟੇ ਛੋਟੇ।
ਆਹ ਚੂੜੀਆਂ ਜੇ, ਆਹ ਵੀ ਵੇਖ ਲਓ ਜੇ ਆਉਂਦੀਆਂ ਤੁਹਾਨੂੰ ਤੇ ਇਹ ਵੀ ਲੈ ਲਓ।
ਚਲ ਆਹ ਨਾ ਰਹਿਣ ਦੇ ਤੇ ਆਹ ਚੱਲ ਕਵਲ ਪਾ ਲੇਗੀ।
ਚਲੋ ਠੀਕ ਆ, ਕੋਈ ਨਹੀਂ।
ਤਾਂ
ਇੱਥੇ ਹੀ ਪਾ ਲਓ, ਮੰਮੀ ਨੂੰ ਨਾ ਪਤਾ ਲੱਗੇ।
ਨਹੀਂ ਨਹੀਂ ਨਾ, ਮੈਂ
ਤੁਹਾਨੂੰ ਤੇ ਪਤਾ ਹੀ ਉਹਨਾਂ ਦੇ ਸੁਭਾਅ ਦਾ।
ਨਹੀਂ ਨਹੀਂ, ਭੂਆ ਦੇ ਸੁਭਾਅ ਦਾ ਤਾਂ ਪਤਾ ਹੀ ਆ।
ਤੇ ਇਹਦਾ ਨਾ ਟਿੱਕਾ ਵੀ ਹੈਗਾ ਜੇ ਨਿੱਕਾ ਜਿਹਾ, ਜੇ ਉਹ ਵੀ ਲੈਣਾ ਤੇ ਲੈ ਲਓ, ਦਵਾਂ?
ਨਹੀਂ, ਚੱਲ ਰਹਿਣ ਦੇ ਨਾ।
ਚਲੋ ਫਿਰ ਠੀਕ ਆ। ਤੁਸੀਂ ਨਾ ਇਦਾਂ ਕਰੋ, ਮੰਮੀ ਹਲੇ ਬਾਹਰ ਹੀ ਨੇ ਤੇ ਆਪਣੇ ਪਰਸ ਵਿੱਚ ਪਾ ਲਓ। ਉਹਨਾਂ ਨੇ ਇਹ ਥੋੜੀ ਨਾ ਸਮਝਣਾ ਵੀ ਇਹ ਕਿਹੜੀਆਂ ਚੀਜ਼ਾਂ ਖਾਣ ਵਾਲੀਆਂ ਨੇ, ਉਹਨਾਂ ਨੇ ਉਦਾਂ ਹੀ ਦਿਵਾਲੇ ਹੋ ਜਾਣਾ ਮੇਰੇ।
ਕੋਈ ਗੱਲ ਨਾ, ਮੈਂ ਪਰਸ 'ਚ ਪਾ ਲੈਣੀ ਆ ਤੇ ਜਦੋਂ ਤੁਸੀਂ ਆਓਗੇ ਜਾਂ ਅਸੀਂ ਆਵਾਂਗੇ ਨਾ ਤੇ ਫਿਰ ਦੇ ਦਾਂਗੀ।
ਉਹ ਕੋਈ ਨਹੀਂ ਦੀਦੀ, ਜਦੋਂ ਲੋੜ ਹੋਊਗੀ ਮੈਂ ਲੈ ਲਾਂਗੀ ਤੁਹਾਡੇ ਕੋਲੋਂ।
ਹਾਂਜੀ, ਦੱਸੋ ਕੀ ਕਹਿਣਾ?
ਵਾਜਾਂ ਡੇ ਮਾਰਨ।
ਹੋਈ ਰੋਟੀ ਰਾਟੀ ਤਿਆਰ ਕਿ ਨਹੀਂ?
ਰੋਟੀ ਤੇ ਤਿਆਰ ਹੋਈ ਏ, ਉਹੋ ਤੇ ਮੈਂ ਡਈ ਆਖਣ ਵੀ ਜੇ ਦੋ ਘੜੀਆਂ ਆਏ ਹੋ ਤੇ ਚੱਲ ਕਿਤੇ ਮੇਰੇ ਕੋਲ ਬਹੋ, ਕੋਈ ਗੱਲਾਂ ਬਾਤਾਂ ਕਰੀਏ। ਤੁਸੀਂ ਦੋਵੇਂ ਭਰਾ ਬਾਹਰ ਸੋ, ਉਹ ਦੋਵੇਂ ਦਰਾਣੀ ਜਠਾਣੀ ਅੰਦਰ ਵੜੀਆਂ ਨੇ, ਮਾਰ ਚੁਗਲੀਆਂ ਕਰਨ ਡਈਆਂ, ਮਸਾਂ ਉਹਨਾਂ ਨੂੰ ਮੌਕਾ ਮਿਲਿਆ ਵਾ।
ਉਹ ਭੂਆ, ਚੁਗਲੀਆਂ ਨਾ ਕਾਹਦੀਆਂ ਕਰਨੀਆਂ ਨੇ? ਤੈਨੂੰ ਪਤਾ ਬੀਬੀਆਂ ਨੂੰ ਦੋ ਹੀ ਤੇ ਕੰਮ ਹੁੰਦੇ ਆ। ਜਦੋਂ ਬਹਿ ਗਈਆਂ ਜਾਂ ਤੇ ਗੱਲਾਂ ਛੇੜਤੀਆਂ ਤੇ ਜਾਂ ਫਿਰ ਸੂਟਾਂ ਦਾ ਹੀ ਬਸ ਵੀ ਤੇਰਾ ਕਿਹੜਾ ਡਿਜ਼ਾਈਨ ਆ, ਮੇਰਾ ਕਿਹੜਾ ਡਿਜ਼ਾਈਨ ਆ।
ਇੱਕ ਦੂਜੇ ਘਰ ਪੰਗਾ ਹੀ ਪਾਉਣਾ। ਉਹਨੇ ਆਖਣਾ ਨਹੀਂ ਉਹਦੇ ਕੋਲ ਆਹ ਵਾਲਾ, ਹੁਣ ਮੈਨੂੰ ਵੀ ਲਿਆ ਕੇ ਦੇ ਉਦਾਂ ਦਾ।
ਤੇ ਸਗੋਂ ਭੂਆ ਤੂੰ ਵੀ ਲਾਗੇ ਬਹਿ ਕੇ ਗੱਲਾਂ ਤੇ ਸੁਣਦੀ ਸੂਟਾਂ ਦੀਆਂ ਚਾਰ।
ਮੈਂ ਗਈ ਤੇ ਹੈ ਸੁਣਨ, ਉਹ ਤੇ ਹੌਲੀ ਹੌਲੀ ਕਰਨ ਡਈਆਂ ਨੇ, ਸੂਟਾਂ ਸਾਟਾਂ ਦੀਆਂ ਨਹੀਂ ਕਰਨ ਡਈਆਂ। ਬੀਬੀਆਂ ਜਦੋਂ ਜਾਣ ਉਹ ਪਸੰਦ ਕਰ ਲੈਂਦੀਆਂ, ਲੱਗਦਾ ਮੈਨੂੰ ਕਿ ਉਹਨਾਂ ਨੂੰ ਮੌਕਾ ਮਿਲਿਆ ਚੁਗਲੀਆਂ ਦਾ ਹੀ।
ਉਹ ਨਹੀਂ ਮੰਮੀ, ਚੁਗਲੀਆਂ ਉਹਨਾਂ ਕਾਹਦੀਆਂ ਕਰਨੀਆਂ ਦੱਸੋ?
ਉਹ ਨਹੀਂ ਪਿੰਦਰ, ਤੈਨੂੰ ਕੀ ਪਤਾ ਵੇ, ਨਹੀਂ ਹਟਦੀਆਂ ਹੁੰਦੀਆਂ ਜਦੋਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੋਈਆਂ।
ਭੂਆ, ਇੰਨੇ ਵਹਿਮਾਂ ਵਿਚਾਰਾਂ ਦੇ ਚੁਗਲੀਆਂ ਕਰਨਗੀਆਂ ਤੇ ਸਾਡੀ ਸਿਹਤ ਤੇ ਕੀ ਅਸਰ ਆ?
ਆਹੋ, ਇਹ ਤੇ ਗੱਲ ਠੀਕ ਐ।
ਤੂੰ ਸਗੋਂ ਜ਼ੋਰ ਚ ਹੱਸ ਸਗੋਂ, ਟੈਨਸ਼ਨ ਕਾਹਦੀ ਲੈਣੀ ਆ?
ਉਹ ਤੇ ਗੱਲ ਕੋਈ ਨਹੀਂ, ਪਰ ਮੈਂ ਆਖਿਆ ਚੱਲ ਦੋ ਘੜੀਆਂ ਆਏ ਹੋ, ਕਿਤੇ ਬੰਦਾ ਬਹਿੰਦਾ, ਦੁੱਖ ਸੁੱਖ ਕਰਦਾ ਵਾ। ਹਾਂ।
ਇਦਾਂ ਕਰਦੀ ਆ, ਪਿੰਦਰ ਨੂੰ ਕਹਿੰਦੀ ਆ ਕਿ ਜੇ ਤੁਹਾਡੇ ਅਕਾਊਂਟ 'ਚ ਪੈਸੇ ਹੈਗੇ ਆ ਨਾ, ਤੇ ਤੁਸੀਂ ਭਾਜੀ ਨੂੰ ਦੇ ਹੀ ਦਿਓ। ਦੀਦੀ ਤੇ ਭਾਵੇਂ ਕਹਿਣ ਦੇ ਨੇ ਕਿ ਤੁਸੀਂ ਰਹਿਣ ਦਿਓ, ਕੋਈ ਨਹੀਂ, ਆਪੇ ਮੰਮੀ ਕਰ ਲੈਣਗੇ ਜਿੱਦਾਂ ਵੀ ਕਰਨਾ ਹੋਊਗਾ। ਪਰ ਮੈਨੂੰ ਪਤਾ ਨਾ ਮੰਮੀ ਦਾ, ਉਹਨਾਂ ਨੇ ਤੇ ਇਹਨਾਂ ਨੂੰ 1 ਰੁਪਈਆ ਵੀ ਨਹੀਂ ਦੇਣਾ ਹੈਗਾ, ਜਿੰਨੇ ਉਹ ਕੰਜੂਸ ਨੇ। ਤੇ ਪਿੰਦਰ ਨੂੰ ਕਹਿ ਕੇ ਨਾ ਤੇ ਇਹਨਾਂ ਦੇ ਪੈਸੇ ਸੈਂਡ ਕਰਾ ਦਿੰਦੀ ਆ। ਵਿਚਾਰਿਆਂ ਦਾ ਉਂਝ ਵੀ ਕਿੰਨਾ ਖਰਚਾ ਹੋਇਆ ਵਾ, ਨਾਲੇ ਪੈਸਿਆਂ ਦੀ ਤੇ ਲੋੜ ਹੀ ਹੁੰਦੀ ਆ। ਤੇ ਮੰਮੀ ਕਿੱਡੇ ਚਲਾਕ ਨੇ, ਆਂਹਦੇ ਨੇ ਮੈਂ ਆਪਣੇ ਕੋਲੋਂ 5 ਰੁਪਈਆਂ ਦੀ ਦਿੱਤੀ ਆ ਤੇ ਉਹਨਾਂ ਕੋਲੋਂ ਪੈਸੇ ਸਾਰੇ ਉਹਨਾਂ ਨੂੰ ਦਵਾ ਛੱਡੇ। ਤੇ ਕਹਿੰਦੇ ਇਹ ਨਾ ਪਿੰਦਰ ਸਾਂਭ ਕੇ ਰੱਖਦੇ ਆ, ਪੈਸੇ ਤੇ ਸਾਰੇ ਇਹਨਾਂ ਨੇ ਆਪ ਸਾਂਭੇ ਹੁੰਦੇ ਆ। ਐਡੇ ਚਲਾਕ ਆ ਨਾ, ਕੋਈ ਹਿਸਾਬ ਹੀ ਨਹੀਂ ਮੰਮੀ ਦਾ। ਝੱਟ ਸਕੀਮਾਂ ਲਾ ਕੇ ਤੇ ਅਗਲਿਆਂ ਤੋਂ ਪੈਸੇ ਲੈ ਲੈਂਦੇ ਨੇ। ਤੇ ਉਹੋ ਜਿਹੇ ਭਾਜੀ, ਭਾਜੀ ਵੀ ਚੰਗੇ ਹੁੰਦੇ ਤੇ ਕਹਿੰਦੇ, "ਨਹੀਂ ਭੂਆ ਜੀ, ਸਾਡੇ ਕੋਲ ਨਹੀਂ ਹੈਗੇ।" ਪਿੰਦਰ, ਇੱਧਰ ਆਇਓ ਹਾਂ, ਮੇਰੀ ਇੱਕ ਗੱਲ ਸੁਣਿਓ ਹਾਂ।
ਦੱਸੋ ਕੀ ਕੰਮ ਐ?
ਆਇਓ ਤੇ ਸਹੀ ਤੁਸੀਂ।
ਆ ਗਿਆ। ਦੱਸ ਕੀ ਕਹਿਣਾ?
ਪਿੰਦਰ, ਤੁਹਾਡੇ ਅਕਾਊਂਟ 'ਚ ਪੈਸੇ ਹੈਗੇ ਨੇ?
ਕਿਉਂ, ਕੀ ਗੱਲ ਹੈ ਤੇ ਸਹੀ।
ਇਹਨਾਂ ਲਵ ਭਾਜੀ ਨੂੰ ਸੈਂਡ ਕਰ ਦਿਓ ਹਾਂ ਪੈਸੇ। ਉਦੋਂ ਜਿਹੜਾ ਪਾਰਸਲ ਨਹੀਂ ਮੰਗਵਾਇਆ, ਮੰਮੀ ਨੇ ਇਹਨਾਂ ਕੋਲੋਂ ਲੈ ਕੇ ਦਿੱਤੇ ਸੀ ਉਹਨੂੰ ਪੈਸੇ।
ਤੈਨੂੰ ਕੌਣ ਕਹਿੰਦਾ?
ਮੈਨੂੰ ਕਿਹਨੇ ਕਹਿਣਾ ਸੀ, ਉਹ ਦੀਦੀ ਦੇ ਭੈਣ ਕਿ ਮੈਂ ਕੋਈ ਜਵੈਲਰੀ ਵਗੈਰਾ ਮੰਗਾਈ ਆ ਤੇ ਉਹਨਾਂ ਦੇ ਕੋਈ ਵਿਆਹ ਸੀ ਤੇ ਮੈਨੂੰ ਆਂਹਦੇ ਜਿਹੜੀ ਤੂੰ ਮੰਗਾਇਆ ਆ ਨਾ ਸਮਾਨ, ਉਹ ਵਿਖਾ ਹਾਂ ਭਲਾ ਕਿੱਦਾਂ ਦਾ ਵਾ। ਤੇ ਫੇਰ ਮੈਨੂੰ ਪਤਾ ਲੱਗਾ ਕਿ ਭਾਜੀ ਨੇ ਪੈਸੇ ਦਿੱਤੇ ਆ। ਤੇ ਮੰਮੀ ਵੇਖ ਲਓ ਕਿੱਡੇ ਚਲਾਕ ਨੇ।
ਜੇ ਨਾ ਹੁਣ ਪਤਾ ਲੱਗਦਾ, ਇਹਨਾਂ ਤੇ ਦੱਸਣਾ ਹੀ ਨਹੀਂ ਆਪਣੇ ਆਪ।
ਤੇ ਹੋਰ ਇਹਨਾਂ ਨੇ ਤੇ ਇਦਾਂ ਹੀ ਕਚਲੀਆਂ ਮਾਰ ਛੱਡਣੀਆਂ ਸੀ। ਤਾਂ ਹੀ ਤੇ ਉਹਨਾਂ ਨੇ ਕਿਹਾ ਵਾ ਕਿ ਮੈਂ ਆਪਣੇ ਕੋਲੋਂ ਦਿੱਤੇ ਤੇ ਉਹਨਾਂ ਨੂੰ ਨਾ ਦੇਣੇ ਪਊਗੇ, ਤੇ ਤੁਸੀਂ ਨਾ ਉਹਨਾਂ ਨੂੰ ਦੇ ਦਿਓ, ਤੁਹਾਨੂੰ ਪਤਾ ਫਿਰ ਉਹਨਾਂ ਅਗਲਿਆਂ ਨੂੰ ਵਿਚਾਰਿਆਂ ਨੂੰ ਵੀ ਲੋੜ ਹੁੰਦੀ ਐ।
ਯਾਰ ਕਰ ਦੇਣਾ, ਮੈਂ ਕਿਹੜਾ ਕਹਿਣ ਡਿਆ ਨਹੀਂ ਕਰਨਾ। ਇਹ ਕਿੰਨੇ ਸੀ, 2000 ਤੇ 70।
70 ਰੁਪਏ ਸੀ।
ਚੱਲ ਠੀਕ ਆ, ਕੋਈ ਨਹੀਂ, ਮੈਂ ਕਰ ਦੇਣਾ।
ਹਾਂਜੀ, ਕਰ ਦਿਓ।
ਭੂਆ, ਫਿਰ ਪਿੰਡ ਨੂੰ ਕਦੋਂ ਮਾਰਨਾ ਚੱਕਰ?
ਚਲੋ ਲਵ, ਮੇਰਾ ਤੇ ਦਿਲ ਕਰਦਾ ਮੈਂ ਹੁਣੇ ਤੁਹਾਡੇ ਨਾਲ ਤੁਰ ਜਾਂ।
ਤੇ ਚਲੋ ਫਿਰ, ਢਿੱਲ ਕਾਹਦੀ ਆ, ਲਓ ਦੋ ਸੂਟ ਤੇ ਚੱਲੀਏਗਾ।
ਆਹੋ, ਉਹ ਤੇ ਮੈਂ ਕੋਈ ਨਹੀਂ ਜਾਣ ਨੂੰ ਤੇ ਤਿਆਰ ਆ, ਪਰ ਮੈਨੂੰ ਇਹਨਾਂ ਦੀ ਬੜੀ ਫਿਕਰ ਰਹਿੰਦੀ ਏ।
ਉਹ ਭੂਆ, ਇਹਨਾਂ ਦੀ ਕਾਹਦੀ ਫਿਕਰ ਆ? ਹੁਣ ਨੂੰਹ ਤੇਰੀ ਘਰ ਆ ਗਈ ਆ। ਅੱਗੇ ਤਾਂ ਹੁੰਦਾ ਸੀ ਵੀ ਪਿੰਦਰ ਨੂੰ ਜੀ ਰੋਟੀ ਨਹੀਂ ਮਿਲਣੀ ਹੈਗੀ, ਤੇ ਹੁਣ ਤੇ ਪੱਕੀਆਂ ਪਕਾਈਆਂ ਮਿਲਦੀਆਂ ਨੇ, ਹੁਣ ਕਾਹਦੀ ਟੈਨਸ਼ਨ ਆ?
ਉਹ ਤੇ ਲਵ ਗੱਲ ਠੀਕ ਐ, ਪਰ ਉਹਦਾ ਖਰਚਾ ਬੜਾ ਏ। ਮੈਂ ਤੇ ਇਹ ਫਿਕਰ ਕਰਨੀ ਆ ਵੀ ਕੀ ਬਣੇਗਾ ਘਰ ਦਾ।
ਖਰਚਾ ਅੱਜ ਕੱਲ ਇਦਾਂ ਹੀ ਚੱਲਦਾ ਵਾ।
ਉਹ ਕਾਹਦੇ ਖਰਚੇ ਕਰੀ ਜਾਣ ਡੇ? ਤੇ ਲਵ ਸੱਚ, ਤੇਰੇ ਆਪਣਾ ਨੰਬਰ ਤੇ ਚੱਲਦਾ ਗੂਗਲ ਪੇ?
ਆ ਚੱਲਦਾ, ਕਿਉਂ?
ਇੱਕੋ ਮਿੰਟ। ਹਾਂ, ਵੇਖੀਂ ਹਾਂ, ਉਹ ਪੈਸੇ ਲੱਗਾ ਤੈਨੂੰ ਸੈਂਡ ਕਰਨ।
ਪੈਸੇ ਕਾਹਦੇ ਕਰਨ ਲੱਗਾ ਸੈਂਡ?
ਉਹ ਵੇਖ ਤੇ ਸਹੀ, ਆਪੇ ਤੈਨੂੰ ਪਤਾ ਲੱਗ ਜਾਣਾ।
ਆਏ ਕਿ ਨਹੀਂ 2070?
ਹਾਂ, ਆ ਗਏ ਪਿੰਦਰ, ਪਰ ਮੈਨੂੰ ਇਹ ਤੇ ਦੱਸ ਦੇ, ਹੈ ਕਾਹਦੇ ਆ?
ਉਹ ਜਿਹੜੇ ਉਦਣ ਪਾਰਸਲ ਵਾਲੇ ਨੂੰ ਤੂੰ ਦਿੱਤੇ ਸੀ।
ਅੱਛਾ, ਉਦਣ ਵਾਲੇ?
ਆਹੋ।
ਚੱਲ ਪਿੰਦਰਾ, ਚੰਗਾ ਕੀਤਾ ਈ, ਵੈਸੇ ਵੀ ਜ਼ਰੂਰਤ ਸੀ।
ਲਵ, ਪੈਸੇ ਤਾਂ ਮੈਂ ਉਦਣ ਦੇ ਪਾ ਦੇਣੇ ਸੀ, ਮੇਰੇ ਖਾਤੇ 'ਚ ਪੈਸੇ ਹੀ ਨਹੀਂ ਸੀ।
ਅੱਛਾ।
ਮੰਮੀ ਨੇ ਸਗੋਂ ਮੈਨੂੰ ਆਉਂਦਿਆਂ ਦੱਸਤਾ ਸੀ।
ਜੇ ਤੂੰ ਦੇਣੇ ਸਨ ਇਹਨਾਂ ਦੇ ਪੈਸੇ ਤੇ ਮੈਨੂੰ ਵੀ ਦੱਸ ਦੋ, 30 ਰੁਪਈਏ ਵਿੱਚ ਹੋਰ ਪਾ ਦਿੰਦੇ ਤੇ ਪੂਰਾ 2100 ਰੁਪਈਆ ਹੋ ਜਾਂਦਾ, ਨਾਲੇ ਇਹਨਾਂ ਦੀ ਸਕੂਟਰੀ ਦਾ ਸ਼ਗਨ ਹੋ ਜਾਂਦਾ ਵੀ ਆਏ ਨੇ ਲੈ ਕੇ ਭੂਆ ਕੋਲ। ਪਰ ਨਾ, ਮੈਨੂੰ ਤੇ ਦੱਸਣਾ ਨਾ ਹੋਇਆ, ਕਰਨੀਆਂ ਤਾਂ ਹੋਈਆਂ ਆਪਣੀਆਂ ਮਰਜ਼ੀਆਂ।
ਤੇ ਕੋਈ ਨਹੀਂ, 2100 ਹੋਰ ਪਾ ਦੇਨੇ ਆਂ।
ਵੇ ਚੁੱਪ ਕਰਕੇ ਬੈਠਾ ਰਹੋ, ਜਿਹੜੇ ਦਿੱਤੇ ਗਏ ਨਾ ਦਿੱਤੇ ਗਏ ਨੇ, ਮੈਂ ਆਪੇ ਕਰ ਲਾਂਗੀ ਗੱਲ ਉਹਨਾਂ ਨਾਲ।
ਵੇਖ ਲਾ ਲਵ।
ਉਹ ਆਉਂਦੇ ਗੱਲ ਲੱਗਦੇ ਹੱਥ ਸ਼ਗਨ।
ਆਹੋ।
ਕਰਮਾਂ ਵਾਲਾ ਤੇਰਾ ਸ਼ਗਨ ਆ, ਜਿੱਦਾਂ ਦੇ ਤੇਰੇ ਹੱਥ ਸਿਰ ਤੇ ਉਦਾਂ ਦਾ
ਮੈਂ ਕਹਿਣਾ।
ਚਲੋ ਉਹ ਤੇ ਗੱਲ ਠੀਕ ਹੈ, ਕੋਈ ਨਹੀਂ, ਜੋ ਇਹਨੇ ਕਰ ਲਿਆ ਨਾ ਚੰਗਾ ਕੀਤਾ ਹੈ।
ਉਦਾਂ ਵੀ ਖਰਚਾ ਖੁਰਚਾ ਆਇਆ ਵਾ, ਸਕੂਟਰੀ ਲਈ, ਹੁਣ ਡੱਬੇ ਡੁੱਬੇ ਵੀ ਵੰਡਣੇ ਨੇ।
ਵੰਡਣੇ, ਵੰਡਣੇ ਵੀ ਵੇਖੋ।
ਆਹੋ, ਵਧਾਈਆਂ ਖਰਚਾ ਤੇ ਆਉਂਦਾ ਹੀ ਹੈ।
ਵਧਾਈਆਂ ਲੈਣੀਆਂ ਸੌਖੀਆਂ ਨਹੀਂ ਹੁੰਦੀਆਂ।
ਆਹੋ, ਨਾਲੇ ਮਸ਼ੀਨਰੀ ਲਈ ਹੈ।
ਤੇ ਮੈਂ ਤਾਂ ਨਾ ਪਾ ਦੀ ਮੰਮੀ ਲੱਗਦਿਆਂ ਹੱਥ। ਚਲੋ ਤੁਸੀਂ ਬਹੋ, ਕਰੋ ਗੱਲਾਂ ਬਾਤਾਂ ਤੇ ਮੈਂ ਵੇਹਨਾ ਅੰਦਰ ਕੋਈ ਕੰਮ ਕੁਮ।
ਭੂਆ, ਪਤਾ ਕੀ ਆ, ਐਵੇਂ ਨਾ ਇੰਨੀ ਟੈਨਸ਼ਨ ਲਿਆ ਕਰ ਤੂੰ। ਅੱਗੇ ਆਪਣੀ ਨੂੰਹ ਵੱਲੋਂ ਕਹਿਣ ਡਈ ਆ ਨਾ ਵੀ ਆਊਂਗਾ ਜਾਊਂਗਾ, ਕਿੰਨੀ ਫੈਸਿਲਿਟੀ ਤੁਹਾਨੂੰ ਹੋ ਗਈ ਆ ਹੁਣ। ਘਰ ਬੈਠੇ ਜੇ ਪੜ੍ਹੀ ਲਿਖੀ ਨੂੰਹ ਲਿਆਂਦੀ ਆ ਨਾ, ਤੇ ਸਾਰੀਆਂ ਚੀਜ਼ਾਂ ਮੰਗਾ ਲੈਂਦੀ ਆ, ਸੁੱਖ ਕਰਤਾ ਕਿ ਨਹੀਂ ਉਹਨੇ?
ਆਹੋ, ਇਹ ਤੇ ਗੱਲ ਹੈਗੀ ਆ, ਬੜਾ ਵਾ।
ਐਵੇਂ ਨਿੱਕੀ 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 ਗੱਲ ਤੇ ਕਿੜ ਕਿੜ ਨਾ ਕਰਿਆ ਕਰ।
ਪਰ ਕਿਸੇ ਵੇਲੇ ਲਵ ਘਰ ਦਾ ਵੀ ਸੋਚਣਾ ਪੈਂਦਾ ਏ। ਇਹ ਥੋੜਾ ਵੀ ਫੋਨ ਤੇ ਸਾਰੀਆਂ ਗੱਲਾਂ ਕਰ ਲਈਆਂ, ਕਿਸੇ ਵੇਲੇ ਨਹੀਂ ਵੀ ਕੋਲ ਕੋਈ ਪੈਸਾ ਹੁੰਦਾ, ਆਪਣਾ ਘਰ ਵੀ ਵੇਖਣਾ ਪੈਂਦਾ ਵਾ।
ਲੈ, 2:30 ਵੱਜ ਗਏ ਓ ਤੇ ਰੋਜ਼ ਵੀ ਨਾ ਆਉਣ ਹੀ ਵਾਲੀ ਆ। ਭਾਬੀ ਹੁਣੀ ਨਾ ਹਜੇ ਤੱਕ ਆਏ ਨਹੀਂ ਆ। ਕਹਿਣ ਡੇ ਸੀ ਕਿ ਉਹਦੇ ਆਉਣ ਤੋਂ ਪਹਿਲਾਂ ਆ ਜਾਂਗੇ। ਜੇ ਨਾ ਆਏ, ਉਹਨੇ ਆਣ ਕੇ ਰੋਣਾ ਵਾ, ਮੈਂ ਵੀ ਨਾਲ ਜਾਣਾ ਸੀ। ਚੰਗੇ ਹੋਣ ਨਾ ਤੇ ਭਾਬੀ ਹੁਣੀ ਨਾ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਆ ਜਾਣ। ਤੂੰ ਕੀ ਬਣੀ ਆ? ਸਵੇਰ ਦੇ ਤੇਰੀ ਦੋ ਵਾਰੀ ਕੱਪੜੇ ਬਦਲਤੇ ਨੇ, ਫੇਰ ਤੇਰਾ ਮੂੰਹ ਹੱਥ ਧੋਣ ਲਈ ਹੋ ਗਿਆ ਵਾ। ਚੱਲ ਮੈਂ ਧੋ ਕੇ ਲਿਆਵਾਂ। ਪਲਕ, ਤੂੰ ਮੇਰੇ ਪੁੱਤ ਇੱਥੇ ਉਤਰ, ਰੋਜ਼ ਦੀ ਬੱਸ ਆ ਗਈ, ਮੈਨੂੰ ਮੈਂ ਲੈ ਆਵਾਂ, ਬਾਹਰ ਨਾ ਨਿਕਲੀਂ ਚੰਗਾ।
ਗੁਰਲੀਨ, ਆ ਜਾਓ।
ਲਵ, ਕਿਆ ਰੌਣਕ ਲੱਗੀ ਹੈ।
ਰੌਣਕ ਤੇ ਲੱਗੀ ਸੀ ਪਿੰਦਰ, ਟਾਈਮ ਵੇਖ ਲੈ ਕਿੰਨਾ ਹੋ ਗਿਆ ਈ। ਮੁੜ ਕੇ ਰੋਜ਼ ਨੇ ਵੀ ਆ ਜਾਣਾ ਸਕੂਲੋਂ।
ਇਹ ਤੇ ਗੱਲ ਤੇਰੀ ਸਹੀ ਹੈ।
ਬੜਾ ਟਾਈਮ ਲਾਤਾ ਯਾਰ।
ਮੰਮੀ ਆ ਜਾਓ, ਤੁਸੀਂ ਕਿੱਥੇ ਬਹਿ ਗਏ ਆ? ਖਲੋ ਜਾ ਇੱਕ ਮਿੰਟ। ਮੰਮੀ ਆਖਣ ਡਈ ਸੀ ਖਲਾਰੀ ਜਰਾ।
ਹੋਰ ਕੋਈ ਨਹੀਂ, ਫਿਰ ਮੁੜ ਕੇ ਨਾ ਰੋਜ਼ ਰੋਣ ਡੈ ਪੈਂਦੀ ਹੈ।
ਆਹੋ, ਨਹੀਂ ਨਹੀਂ, ਇਹ ਤੇ ਹੈ, ਨਿਆਣੇ ਦਾ ਫਿਰ ਹੁੰਦਾ ਹੀ।
ਇਹ ਆਪਣਾ ਪਰਸ ਲੈ ਆਂਦਾ ਈ, ਉਹ ਕਿੱਥੇ ਈ?
ਉਹ ਭੂਆ ਜੀ, ਮੈਂ ਡਿੱਗੀ ਵਿੱਚ ਰੱਖ ਲਿਆ।
ਅੱਛਾ।
ਤੇ ਪਿੰਦਰ, ਹੁਣ ਕਿੱਦਣ ਮਾਰੋਗੇ ਚੱਕਰ?
ਕੋਈ ਨਹੀਂ, ਆਉਨੇ ਆਂ ਕਿਸੇ ਦਿਨ।
ਛੇਤੀ ਛੇਤੀ ਮਾਰਿਆ ਕਰੋ ਚੱਕਰ, ਮਿਲਦੇ ਗਿਲਦਿਆਂ ਜੀ ਸਭ ਕੁਝ ਹੁੰਦਾ ਵਾ।
ਕੱਢਨੇ ਆਂ ਕਿਸੇ ਦਿਨ ਟਾਈਮ, ਫਿਰ ਆਉਨੇ ਆਂ, ਕੋਈ ਗੱਲ ਨਹੀਂ।
ਵੇ ਪਰਾਂ ਹੋ, ਮੈਂ ਆਪਣੇ ਪੁੱਤ ਨੂੰ ਸ਼ਗਨ ਪਾ ਲਾਂ। ਲਵ, ਆ ਲੈ।
ਆ ਲੈ 100 ਰੁਪਈਆ ਤੇ ਆ ਇੱਕ ਹੀ 101 ਸਗਨ ਈ।
ਉਹ ਭੂਆ, ਇੰਨਾ ਸਗਨ ਕੱਲ ਹੀ ਪਾਉਣਾ ਸੀ, ਥੋੜੇ ਪਾ ਦਿੰਦੀ ਆ।
ਨਹੀਂ ਪੁੱਤ, ਅੱਗੇ ਕਿਹੜੇ ਬਹੁਤੇ ਨੇ, ਇੰਨੇ ਠੀਕ ਨੇ।
ਅੰਦਰ ਵੇਖ ਲਾ ਭਲਾ, ਭੂਆ ਦਾ ਪਿਆਰ ਹੈ। ਚੱਲ ਠੀਕ ਹੈ ਭੂਆ।
ਹਾਂ, ਚੰਗਾ।
ਮੈਂ ਤਾਂ ਨਾ ਚਲੀਏ ਅੱਜ।
ਨਹੀਂ, ਬਸ ਫੇਰ ਮੈਂ ਆਵਾਂਗੀ ਕਿਤੇ।
1100 ਚਾਹੀਦਾ ਸੀ ਤੁਹਾਨੂੰ।
ਉਹ ਚੱਲ ਕੋਈ ਨਹੀਂ ਪਿੰਦਰ, ਕੋਈ ਨਹੀਂ, ਭੂਆ ਦਾ ਜਿਹੜਾ ਇਹ 1100 ਵਰਗਾ ਹੀ ਆ।
ਚਲੋ।
ਚਲੋ ਠੀਕ ਆ ਭੂਆ ਜੀ, ਚੰਗਾ ਫਿਰ।
ਠੀਕ ਹੈ ਪੁੱਤ।
ਚੱਲ ਠੀਕ ਆ ਫਿਰ ਲਵ, ਤੇ ਫੋਨ ਕਰ ਦਿਓ ਜਾ ਕੇ, ਚੰਗਾ।
ਫੋਨ ਕਰ ਦਾਂਗਾ ਤੇ ਭਾਬੀ ਨੂੰ ਜਲਦੀ ਜਾ ਕੇ ਚੱਕਰ ਫੇਰ ਮਾਰਨਾ ਈ।
ਉਹ ਕੋਈ ਨਹੀਂ, ਕੋਈ ਨੀ, ਪਰਵਾਹ ਨਾ ਕਰ।
ਕਿਉਂਕਿ ਫੇਰ ਹੀ ਰਿਸ਼ਤੇਦਾਰੀ ਦਾ ਪਤਾ ਲੱਗਦਾ, ਕਿਉਂ ਭੂਆ?
ਆ ਨਹੀਂ ਨਹੀਂ, ਆਉਣਗੇ। ਕਿਆ ਰੌਣਕ ਲੱਗੀ ਸੀ ਜਦੋਂ ਦੇ ਆਏ ਹਨ।
ਮੰਮੀ, ਰੌਣਕ ਤੇ ਲੱਗੀ, ਤੇ ਤੁਸੀਂ ਕੀ ਕੰਮ ਕੀਤਾ ਜੇ? ਆਹ ਸ਼ਗਨ ਉਹਨਾਂ ਨੂੰ ਕੀ ਪਾਇਆ ਜੇ? ਉਹ ਬੰਦਾ ਬਹੁਤਾ ਨਹੀਂ ਆ, 500 ਰੁਪਈਆ ਤੇ ਦਿੰਦਾ।
ਵੇ ਤੂੰ ਚੁੱਪ ਕਰਕੇ ਤੇ ਬਹਿ ਜਾ।
ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦੇ ਹੋ ਤੁਸੀਂ।
ਨਹੀਂ, ਬੇਇੱਜ਼ਤੀ ਕਾਹਦੀ ਹੋਈ ਐ?
ਹੋਰ ਕੀ ਹੈ?
ਅੱਗੇ ਤੂੰ ਉਹਨਾਂ ਨੂੰ ਪੈਸੇ ਸੈਂਡ ਕੀਤੇ ਤੇ ਮੈਨੂੰ ਦੱਸਿਆ ਸੀ? ਮੈਂ ਦਿੰਦੀ ਚਾਹੇ ਨਾ ਦਿੰਦੀ। ਤੂੰ ਐਵੇਂ ਅੱਗੇ ਅੱਗੇ ਰਹਿਣਾ ਹੁੰਨਾ। ਜਿਹੜੇ ਤੇਰੇ ਖਾਤੇ 'ਚ ਪੈਸੇ ਨੇ ਨਾ, ਉਹ ਮੈਂ ਬੰਦ ਕਰਾਉਣੀ ਆ ਤੇਰਾ ਖਾਤਾ।
ਕਾਹਦੇ ਲਈ ਖਾਤਾ ਬੰਦ ਕਰਾਉਣਾ ਮੈਂ?
ਤੇ ਹੋਰ ਨਹੀਂ, ਤੂੰ ਬਿਨਾਂ ਪੁੱਛਿਆ ਤੇ ਅੱਗੇ ਅੱਗੇ ਰਹਿਣਾ ਵਾ। ਨਾਲੇ ਤੈਨੂੰ ਕਿਹਨੇ ਦੱਸਿਆ ਵੀ ਉਹਦੇ ਪੈਸੇ ਦੇਣ ਵਾਲੇ ਨੇ?
ਤੁਹਾਡੇ ਕੀ ਜੀ ਚ ਵੀ ਮੈਂ ਦੱਸਾਂਗਾ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਣਾ? ਪਤਾ ਤੇ ਮੰਮੀ ਲੱਗ ਹੀ ਜਾਣਾ ਸੀ।
ਵੇ ਚੱਲ, ਮਾਰਨੀ ਮੈਂ ਤੇਰੇ ਮੂੰਹ ਤੇ ਚਪੇੜ। ਤੁਸੀਂ ਤੇ ਖਾਣ ਢੁੱਕੇ ਆ, ਤੁਹਾਨੂੰ ਤੇ ਪਤਾ ਹੀ ਨਹੀਂ ਵੀ ਕਿਸ ਤਰ੍ਹਾਂ ਵਰਤਣਾ ਕਿਸੇ ਨਾਲ ਤੇ ਕਿਸ ਤਰ੍ਹਾਂ ਨਹੀਂ।
ਤੁਹਾਨੂੰ ਬੜਾ ਪਤਾ ਨਹੀਂ। ਕੀ ਸੋਚਦੇ ਹੋਣਗੇ, ਚੱਲ ਲਵ ਦੀ ਤੇ ਕੋਈ ਗੱਲ ਨਹੀਂ, ਤੇ ਭਾਬੀ ਕੀ ਆਖੇਗੀ?
ਭਾਬੀ, ਭੂਆ ਖੁਸ਼ ਹੋਈ ਸੀ ਸਕੂਟਰੀ ਵੇਖ ਕੇ?
ਨੀ ਕਿੱਥੋਂ ਖੁਸ਼ ਹੋਣਾ, ਭੂਆ ਨੇ ਤੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ। ਤੈਨੂੰ ਪਤਾ ਹੀ ਆਪਣੀ ਭੂਆ ਦੇ ਸੁਭਾਅ ਦਾ।
ਡੱਬਾ ਖੜਿਆ ਸੀ?
ਖੜਿਆ ਸੀ ਕਵਲ, ਬਰਫੀ ਦਾ ਡੱਬਾ ਖੜਿਆ ਸੀ। ਮੈਂ ਭੂਆ ਨੇ ਮੈਨੂੰ ਗੱਲਾਂ ਕਰਨੀਆਂ ਨੇ।
ਤੇ ਭੂਆ ਨੇ ਸ਼ਗਨ ਕਿੰਨਾ ਕੁ ਪਾਤਾ ਫਿਰ?
ਭੂਆ ਦਾ ਜਿਹੜਾ ਸ਼ਗਨ ਪਾਇਆ ਨਾ, ਸ਼ੀਸ਼ੇ 'ਚ ਜੜਾ ਲਿਓ, ਪੂਰਾ 101 ਰੁਪਿਆ ਪਾਇਆ ਵਾ। ਤੇ ਲਵ ਨੇ ਸਗੋਂ ਤੇਲ ਚਵਾਈ ਵੀ 500 ਰੁਪਿਆ ਸ਼ਗਨ ਪਾਤਾ ਸੀ।
ਭੂਆ ਨੇ 101 ਸ਼ਗਨ ਪਾਇਆ? ਭੂਆ ਨੂੰ ਤਾਂ 1000 ਪਾਉਣਾ ਚਾਹੀਦਾ ਸੀ, 500 ਤਾਂ ਉਹਨੇ ਤੁਹਾਡੇ ਕੋਲ ਲੈ ਲਿਆ।
ਕਵਲ, ਜਦੋਂ ਭੂਆ ਨੇ ਸ਼ਗਨ ਪਾਇਆ ਨਾ, ਮੇਰਾ ਤਾਂ ਹਾਸਾ ਹੀ ਨਾ ਬੰਦ ਹੋਏ। ਮੈਂ ਤੇ ਅੰਦਰੇ ਅੰਦਰੇ ਹੀ ਘੁੱਟ ਗਈ। ਜੇ ਮੈਂ ਹੱਸ ਪੈਂਦੀ, ਭੂਆ ਨੇ ਮੇਰੀ ਬੇਇੱਜ਼ਤੀ ਕਰ ਦੇਣੀ। ਤੇ ਜਾ, ਜਾ ਕੇ ਨਾ ਗੰਡੇ ਗੁੰਡੇ ਲਿਆ, ਤਿਆਰੀ ਕਰੀਏ ਰਾਤ ਦੀ ਸਬਜ਼ੀ ਦੀ।
ਵੇਖਾਂ ਕਿੱਡੀ ਪੈਲਾਂ ਪਾਉਂਦੀ ਤੁਰੀ ਆਉਣ ਡਈ, ਤੈਨੂੰ ਤੇ ਮੈਂ ਦੱਸਣੀ ਆ। ਇੱਧਰ ਆ ਨੀ, ਮੇਰੀ ਗੱਲ ਸੁਣ। ਤੇਰੀ ਜੁਰਤ ਕਿੱਦਾਂ ਪਈ ਗੇਟੋਂ ਬਾਹਰ ਜਾਣ ਦੀ?